ਬਾਈ ਕੀ ਹਾਲ ਚਾਲ, ਉਮੀਦ ਕਰਦੇ ਹੋ ਸਾਰੇ ਵਧੀਆ ਹੋਵੋਗੇ ਭਰਾ। ਤੇ ਅੱਜ ਵੀਰੇ ਆਪਾਂ ਚੱਲੇ ਸੀਗੇ ਵੀਰੇ ਹੁਣਾਂ ਕੰਨੀ। ਅੱਜ ਫੋਨ ਆਏ ਵੀਰੇ ਦਾ ਸਵੇਰੇ ਹੁਣੇ, ਤੇ ਪਹਿਲਾਂ ਚੱਲ ਨਹਾਉਣ ਨੂਣ ਦੀ ਤਿਆਰੀ ਸੀਗੀ। ਚੱਲ ਹੁਣ ਉਧਰੋਂ ਵੀਰੇ ਦਾ ਫੋਨ ਆ ਗਿਆ, ਮੋਟਰ ਤੇ ਜਾਣਾ ਵਾ, ਉਹਨਾਂ ਵਾਲਾ ਹੋ ਗਿਆ ਟਰਾਂਸਫਾਰਮ ਖਰਾਬ, ਤੇ ਟਰਾਂਸਫਾਰਮ ਆਪਾਂ ਲਹਾ ਕੇ ਆਉਣਾ ਨਾਲ ਜਾ ਕੇ। ਤੇ ਫਿਰ ਜਾ ਕੇ ਚਲੋ ਜੇ ਮਿਲ ਗਿਆ, ਜੇ ਲਾਲ ਤੋਂ ਲਿਆ ਕੇ ਆਪਾਂ ਲਵਾ ਵੀ ਦੇਵਾਂਗੇ ਨਾਲ ਦੀ ਨਾਲ, ਕਿਉਂਕਿ ਤੁਹਾਨੂੰ ਪਤਾ ਕੰਮ ਦਾ ਟਾਈਮ ਹੁਣ ਜ਼ੋਰਾਂ ਤੇ ਆ, ਕਿ ਫਿਰ ਪਾਣੀ ਦੀ ਤਾਂ ਬਈ ਲੋੜ ਆ, ਮੋਟਰ ਤੋਂ ਬਿਨਾਂ ਸਰਨਾ ਵੀ ਹੈ ਨਹੀਂ। ਜਿਵੇਂ ਕੱਲ੍ਹ ਛੱਡਿਆ ਸੀਗਾ ਕੱਦੂ ਲਈ ਉਹ ਪਾਣੀ ਉਹਦੇ 'ਚ, ਪਰ ਜਾਨੂੰ ਸਾਲਾ ਟਰਾਂਸਫਾਰਮਰ ਸੜ ਗਿਆ। ਤੇ ਹੁਣ ਚੱਲਦੇ ਆ ਵੀਰੇ ਉਹਨਾਂ ਸਾਈਡ, ਦੇਖਦੇ ਆ ਜਾ ਕੇ, ਟਰਾਂਸਫਾਰਮ ਲਾਉਂਦੇ ਆ ਪਹਿਲਾਂ, ਫਿਰ ਦੇਖਾਂਗੇ ਕਿ ਉਹ ਦਿੰਦੇ ਆ ਕਿ ਨਹੀਂ ਅੱਜ ਆਪਾਂ ਨੂੰ ਟਰਾਂਸਫਾਰਮ ਬਿਜਲੀ ਘਰ ਵਾਲੇ, ਉਹਨਾਂ ਨੂੰ ਫੋਨ ਲਾ ਕੇ ਪੁੱਛਦੇ ਆ। ਤੇ ਚਲੋ ਆਜੋ, ਦਿਖਾਉਂਦੇ ਆ ਤੁਹਾਨੂੰ ਗਾਂਹ ਜਾ ਕੇ। ਲਓ ਵੀਰੇ, ਆ ਗਏ ਆਪਾਂ ਮੋਟਰ ਤੇ, ਤੇ ਦੇਖੋ ਉਧਰ ਚੱਲ ਰਿਹਾ ਕੰਮ। ਕਾਕੇ ਉਹਨੇ ਆਪਾਂ ਥੋੜਾ ਪਹਿਲਾਂ ਆ ਗਏ ਸੀ, ਖੋਲਣ ਲੱਗ ਗਿਆ ਟਰਾਂਸਫਾਰਮ ਨੂੰ। ਤੇ ਪੁਲੀ ਪਾਲੀ ਆਪਾਂ ਲੈ ਆਂਦੀ ਸੀਗੀ ਚੈਨ ਕੁੱਪੀ, ਤੇ ਆਪਦੀ ਲਿਆਉਣੀ ਪਈ ਆ, ਕਿਉਂਕਿ ਬਿਜਲੀ ਵਾਲੇ ਤਾਂ ਆਏ ਨਹੀਂ ਇੱਧਰ। ਅੰਕਲ ਤੋਂ ਇਹ ਤੋਂ ਖੁਲਾਉਂਦੇ ਆ, ਪਿੰਡ ਦਾ ਹੀ ਅੰਕਲ। ਤੇ ਬਸ ਇਹਨੂੰ ਖੋਲਦੇ ਆ, ਦੇਖਦੇ ਆ। ਹੁਣ ਸਾਲਾ ਕਸਿਆ ਵੱਧ ਹੋਇਆ ਬਈ ਇਹ।
ਆ ਬੰਦ ਆ ਪਲਾਸ ਚੱਕ। ਮੈਂ ਕਹਿੰਦਾ ਇੱਥੇ ਵੜ ਦਿੰਦੀ ਆ, ਇੱਥੇ ਵੜ ਦੇ ਰੋਕਦੇ ਦੂਜੇ ਵੜ ਦੇਣਾ। ਉਹ ਨਾਲ ਤਾਂ ਉਹ ਕਰਨਾ ਨਾਲੇ ਆ ਬਣੀ ਬਣਾਈ ਆ ਬਿੱਟੇ ਜੀ
ਉਹ ਪਾਣੀ ਉਹ ਤਾਂ ਕੋਈ ਗੱਲ ਨਹੀਂ।
ਆ ਇੱਥੋਂ ਵੜ ਦਾਂਗੇ ਆ ਨਰਲੇ ਇੱਕ ਨੂੰ। ਮੈਨੂੰ ਚੱਕਣਾ ਸੌਖਾ ਮੈਂ ਇਹਦੇ ਨਾਲ ਹੈ। ਢੱਕਣ ਵੀ ਕੀਤਾ ਹੋਇਆ ਸੀਗਾ ਵੈਲਡਿੰਗ। ਢੱਕਣ ਦਾ ਮੈਂ ਕਹਿੰਦਾ ਢੱਕਣ ਦਾ ਅੱਗੇ ਇਹ ਖਰਾਬ ਹੋ ਗਿਆ ਸੀ ਉਦੋਂ ਕੀਤਾ।
ਟਰਾਂਸਫਾਰਮ ਨੂੰ ਐ ਆ ਬਈ ਇਹ ਚੰਗੀ ਤਰ੍ਹਾਂ ਪਹਿਲਾਂ ਟੁੱਚਾਂ ਟੱਚਾਂ ਬਾਹਲੀਆਂ ਇਹਨਾਂ ਦੀਆਂ ਲਵਾਈਆਂ ਹੋਈਆਂ ਵੀਰੇ ਉਹਨਾਂ ਦੀਆਂ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਚੋਰੀਆਂ ਦਾ ਯਾਰ ਬਾਹਲਾ ਹੋਇਆ ਹੋਇਆ ਵਾ, ਜਿਵੇਂ ਪਤਾ ਹੀ ਨਹੀਂ ਲੱਗਦਾ ਕਿਹੜੇ ਟਾਈਮ ਟਰਾਂਸਫਾਰਮ ਲਾਹ ਕੇ ਲੈ ਜਾਂਦੇ ਆ। ਹਲੇ ਆਪਾਂ ਨੂੰ ਦੇਖ ਲਓ ਕਿੰਨਾ ਟਾਈਮ ਲੱਗ ਰਿਹਾ, ਦਿੱਕਤ ਆ ਰਹੀ ਹੈ ਲਾਹੁਣ ਨੂੰ। ਚੋਰ ਸਾਲੇ 10 ਮਿੰਟ ਲਾਉਂਦੇ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਨਾਲ ਉਹਨਾਂ ਕੋਲ ਹੁੰਦੇ ਆ ਔਜ਼ਾਰ, ਸਾਲੇ ਮਿੰਟੋ ਮਿੰਟ ਸੁੱਟ ਕੇ ਲੈ ਜਾਂਦੇ ਆ। ਆਪਾਂ ਨੂੰ ਦੇਖ ਲਓ ਕਿੰਨਾ ਧਿਆਨ ਨਾਲ ਲਾਹੁਣਾ ਪੈਂਦਾ। ਬਾਕੀ ਬਾਈ ਉਹੀ ਗੱਲ, ਉਹਨਾਂ ਨੂੰ ਇਹ ਵੀ ਟੈਨਸ਼ਨ ਨਹੀਂ ਹੁੰਦੀ ਟੁੱਟੇ ਭੱਜੇ ਦੀ, ਟੁੱਟ ਗਿਆ ਤਾਂ ਟੁੱਟ ਗਿਆ, ਉਹਨਾਂ ਦਾ ਵਿੱਚੋਂ ਸਮਾਨ ਹੀ ਕੱਢਣਾ, ਤੇਲ ਕੱਢਣਾ, ਆਪਾਂ ਨੂੰ ਫੇਰ ਚੀਜ਼ ਦੇਖਣੀ ਪੈਂਦੀ ਆ। ਅੱਜ ਕੱਲ੍ਹ ਚੋਰੀਆਂ ਬਾਹਲੀ ਵੱਧ ਗਈਆਂ ਬਾਈ, ਸਾਡੇ ਏਰੀਏ ਬਹੁਤ ਲਹਿਣ ਲੱਗ ਗਏ ਟਰਾਂਸਫਾਰਮ, ਤਾਰਾਂ ਮੋਟਰਾਂ ਦੀ ਹਰੇਕ ਸਾਲ ਵੱਢ ਹੋਣੀਆਂ ਹੀ ਹੋਣੀਆਂ। ਲੋ ਆਪਾਂ ਕਰ ਤਾਂ ਦਿੰਦੇ ਆ ਵੈਲਡਿੰਗ ਸਾਲਾ, ਬਸ ਖੋਲ੍ਹਣੇ ਬੜੇ ਔਖੇ ਹੋ ਜਾਂਦੇ ਆ ਯਾਰ। ਚੱਲ ਕਰਦੇ ਤਾਂ ਆਪਾਂ ਆਪਦੀ ਸੇਫਟੀ ਲਈ ਆ ਵੈਲਡਿੰਗ ਇਹਨੂੰ, ਹੁਣ ਚੋਰ ਛੱਡਦੇ ਨਹੀਂ, ਪੱਟ ਕੇ ਲੈ ਜਾਂਦੇ ਆ, ਪਰ ਆਪ ਨੂੰ ਵੀ ਖੋਲ੍ਹਣਾ ਬਹੁਤ ਔਖਾ ਹੋ ਜਾਂਦਾ ਬਾਅਦ ਚ। ਚੋਰਾਂ ਨੇ ਤਾਂ ਜੇ ਕੰਮ ਕਰਨਾ ਕਰ ਹੀ ਜਾਣਾ ਅੱਗੇ।
ਆਹ ਦੇਖੋ ਸਾਰਿਆਂ ਦੇ ਨਟਾਂ ਦੇ ਵੈਲਡਿੰਗ ਕੀਤੀ ਹੋਈ ਆ ਬਈ। ਬਿਪਤਾ ਕਿਹੜਾ ਬਾਈ ਇੱਕ ਆ ਇਹਦੇ 'ਚ। ਹੁਣ ਦੇਖੋ, ਹੁਣ ਜਨਰੇਟਰ ਵੀ ਲਿਆਉਣਾ ਪੈਂਦਾ ਵਾ, ਫਿਰ ਆਪਾਂ ਨੂੰ ਕਟਰ ਵੀ ਚਾਹੀਦਾ ਵਾ ਤੇ ਹੋਰ ਸਮਾਨ ਵਾਲਾ ਸਮਾਨ ਇਕੱਠਾ ਕਰਦਾ ਹੀ ਰਹਿ ਜਾਂਦਾ ਬੰਦਾ ਤਾਂ। ਆਹ ਜਿਹੜੀ ਬਾਈ ਦੇਖ ਰਹੇ ਹੋ ਤੁਸੀਂ ਖੱਬੇ ਪਾਸੇ ਗਰਾਊਂਡ ਆ ਸਾਰੀ ਆਪਣੇ। ਇੱਥੇ ਪਹਿਲਾਂ ਸਕੂਲ ਹੁੰਦਾ ਸੀਗਾ, ਹੁਣ ਚਲੋ ਸਕੂਲ ਆਪਣੇ ਮੇਨ ਮਾਰਕੀਟ 'ਚ ਹੀ ਚਲੇ ਗਿਆ। ਇੱਥੇ ਗਰਾਊਂਡ 'ਚ ਬਈ ਬਹੁਤ ਮੁੰਡੇ ਕੌਡੀ ਕੁਡੀ ਖੇਡਣ ਆਉਂਦੇ ਆ। ਉਹ ਸਾਹਮਣੇ ਜਿਹੜੀ ਦਿਖਦੀ ਆ ਜਿੰਮ ਬਣੀ ਹੋਈ ਆ ਬਾਈ। ਹੁਣ ਤਾਂ ਸਮਾਨ ਇਹ 'ਚ ਹੈ ਨਹੀਂ, ਸਾਰਾ ਚੋਰੀ ਚੋਰੀ ਹੋ ਗਿਆ। ਪਹਿਲਾਂ ਬਹੁਤ ਸਮਾਨ ਪਿਆ ਹੁੰਦਾ ਸੀ ਇੱਥੇ, ਜਿੰਮ ਜੁਮ ਲਾਉਂਦੇ ਸੀ ਮੁੰਡੇ। ਚੱਲ ਮਿਹਨਤ ਤਾਂ ਹਲੇ ਵੀ ਲਾਉਂਦੇ ਆ ਇੱਥੇ। ਕੱਟੇ ਵਾਂਗੂ ਹੀ ਨੂੜਨਾ ਪੈਂਦਾ ਚੰਗੀ। ਹਾਂ, ਸਹੀ ਗੱਲ। ਇੱਕ ਬਾਈ ਐਂ ਆ, ਤੁਹਾਨੂੰ ਹੋਰ ਦੱਸਦੇ ਆ, ਜਿਵੇਂ ਆਪਾਂ ਲਾਉਂਦੇ ਟਰਾਂਸਫਾਰਮਰ ਫੜ ਕੇ ਰੱਸਾ ਖਿੱਚ ਕੇ ਰੱਖਣਾ ਪੈਂਦਾ, ਊਂ ਤਾਂ ਹੱਥ ਦੁਖਣ ਲੱਗ ਜਾਂਦੇ ਆ। ਤਰੀਕਾ ਵਾਲਾ ਵਰਤੇ, ਜਿਵੇਂ ਆ ਮੈਂ ਲੱਕ ਨੂੰ ਰੱਸਾ ਪਾ ਲਿਆ ਇੱਧਰੋਂ। ਆਹ ਦੇਖੋ, ਜਿਵੇਂ ਲੱਕ ਨੂੰ ਆ ਰੱਸਾ ਪਾਇਆ ਹੋਇਆ ਵਾ, ਐਂ ਵਜਨ ਦੇ ਕੇ ਮਗਰ ਨੂੰ ਬੰਦਾ ਝੁੱਕ ਕੇ ਰਹਿੰਦਾ, ਖਿੱਚਣ ਦੀ ਵੀ ਲੋੜ ਨਹੀਂ ਪੈਂਦੀ, ਆਪਦੇ ਵਜਨ, ਸਰੀਰ ਦੇ ਵਜਨ ਨਾਲ ਹੀ ਖਿੱਚ ਪਈ ਰਹਿੰਦੀ ਆ। ਉਹਦੇ ਬੰਦਾ ਸਾਡੇ ਉੱਧਰ ਵੀ ਵੀਰੇ ਉਹਨਾਂ ਨੇ ਪਾਇਆ ਹੋਇਆ। ਐਸ ਲੋਟ ਵਧੀਆ ਰਹਿੰਦਾ ਸਿਸਟਮ। ਜੇ ਆਪਾਂ ਹੱਥਾਂ ਨਾਲ ਖਿੱਚ ਕੇ ਰੱਖਦੇ ਜਾਨੂੰ ਆਪਣੇ ਹੱਥ ਦੁਖਣ ਲੱਗ ਜਾਂਦੇ ਆ, ਕਿਉਂਕਿ ਟਾਈਮ ਲੱਗ ਜਾਂਦਾ ਉਹਨੂੰ, ਕਿਉਂਕਿ। ਲਓ ਵੀ ਲਾਹ ਲਿਆ ਥੱਲੇ ਟਰਾਂਸਫਾਰਮ। ਲਓ ਵੀ ਟਰਾਂਸਫਾਰਮ ਤਾਂ ਆਪਾਂ ਲਾਹ ਲਿਆ, ਹੁਣ ਦੇਖਦੇ ਹਾਂ, ਲੈ ਕੇ ਚੱਲਦੇ ਹਾਂ ਬਿਜਲੀ ਘਰ। ਸਮਾਨ ਰੱਖ ਲਓ ਬਾਈ। ਜਦੋਂ ਆਪਾਂ ਉਹ ਟਰਾਂਸਫਾਰਮ ਤਾਂ ਲਾਹ ਲਿਆ, ਹੁਣ ਜਨਰੇਟਰ ਜਨਰੇਟਰ ਲੈ ਚੱਲੇ ਆ ਘਰ ਨੂੰ। ਤੇ ਇਹ ਤੋਂ ਬਾਅਦ ਦੇਖਦੇ ਆ ਜਾ ਕੇ, ਹੁਣ ਬਿਜਲੀ ਘਰ ਲੈ ਕੇ ਚੱਲਾਂਗੇ ਇਹਨੂੰ। ਤੇ ਜੇ ਆਪਾਂ ਨੂੰ ਅੱਜ ਮਿਲ ਗਿਆ ਤਾਂ ਆਪਾਂ ਅੱਜ ਹੀ ਟੰਗ ਦੇਣਾ ਵਾ ਟਰਾਂਸਫਾਰਮ। ਬਾਕੀ ਦੇਖਦੇ ਆ ਜਾ ਕੇ ਅੱਜ ਮਿਲਦਾ ਕਿ ਅੱਜ ਜਮ੍ਹਾਂ ਹੋਊਗਾ ਇਕੱਲਾ ਕਿ ਪਰਸੋਂ ਨੂੰ ਮਿਲੂ। ਚਲੋ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਗਾਂਹ ਬਿਜਲੀ ਘਰ ਜਾ ਕੇ। ਲਓ ਵੀਰੇ, ਟਰਾਂਸਫਾਰਮ ਤਾਂ ਆਪਾਂ ਲਾਤਾ ਇੱਥੇ ਹੁਣ, ਪਰ ਮਿਲੂਗਾ ਆਪਾਂ ਨੂੰ ਸੋਮਵਾਰ ਨੂੰ ਹੁਣ। ਤੇ ਥੋੜ੍ਹਾ ਜਿਹਾ ਹੁੰਦਾ ਇਹਨਾਂ ਦਾ ਚੱਕਰ, ਉੱਥੋਂ ਪਾਸ ਪੂਸ ਕਰਾਉਣਾ ਹੁੰਦਾ। ਤੇ ਚੱਲ ਆਪਾਂ ਜਾਨੂੰ ਚੱਲਦੇ, ਇੱਥੇ ਲਾਤਾ ਟਰਾਂਸਫਾਰਮ ਤੇ ਹੁਣ ਪਰਸੋਂ ਨੂੰ ਦੇਖਦੇ ਹਾਂ ਕੀ ਬਣਦਾ ਸੋਮਵਾਰ ਨੂੰ।
ਉਹ ਵੀਰੇ ਆਪਾਂ ਉਦਣ ਜਿਵੇਂ ਕਿ ਪਰਸੋਂ ਛੱਡ ਆਏ ਸੀਗੇ ਉੱਥੇ ਆਪਣਾ ਟਰਾਂਸਫਾਰਮ, ਤੇ ਕੱਲ ਤਾਂ ਆਪਾਂ ਨੂੰ ਮਿਲਿਆ ਨਹੀਂ ਕਿਉਂਕਿ ਛੁੱਟੀ ਪੈ ਗਈ ਸੀਗੀ, ਤੇ ਅੱਜ ਜਾ ਕੇ ਆਪਾਂ ਨੂੰ ਮਿਲਿਆ ਵਾ ਟਰਾਂਸਫਾਰਮ। ਤੇ ਚੱਲਦੇ ਆ, ਜਾ ਕੇ ਲੈ ਕੇ ਆਉਂਦੇ ਆ ਟਰਾਂਸਫਾਰਮ, ਤੁਹਾਨੂੰ ਦਿਖਾਉਂਦੇ ਆ ਤੁਹਾਨੂੰ। ਅੱਜ ਔਖਾ ਬਹੁਤ ਹੋਊ ਕਿਉਂਕਿ ਮੀਂਹ ਪੈ ਗਿਆ ਬਾਈ। ਉਹ ਵੀਰੇ ਟਰਾਂਸਫਾਰਮ ਤਾਂ ਆਪਾਂ ਨੂੰ ਨਵਾਂ ਮਿਲ ਗਿਆ ਅੱਜ, ਬਿਲਕੁਲ ਨਵਾਂ ਮਿਲ ਗਿਆ। ਤੇ ਆ ਚੱਲੇ ਆ ਹੁਣ ਬਿਜਲੀ ਘਰ ਚੋਂ ਹੁਣੀ ਚੱਕਿਆ ਬਸ, ਤੇ ਜਾ ਕੇ ਦੇਖਦੇ ਆ ਬਈ ਸਿਸਟਮ ਕੀ ਹੁੰਦਾ ਹੁਣ, ਕਿਉਂਕਿ ਚੱਕਰ ਇਹ ਆ ਮੀਂਹ ਦੇਖ ਲਓ ਪਿਆ ਹੋਇਆ, ਹੁਣ ਤਾਂ ਟਰੈਕਟਰ ਵੀ ਨਹੀਂ ਜਾਣਾ ਹੈਗਾ ਉੱਥੇ। ਤੇ ਦੇਖਦੇ ਆ ਕੀ ਹੱਲ ਕਰਦੇ ਆ ਉੱਥੇ ਜਾ ਕੇ, ਕੋਈ ਨਾ ਕੋਈ ਦਿਖਾਉਂਦੇ ਆ ਤੁਹਾਨੂੰ ਗਾਂਹ। ਆਪਾਂ ਚੱਲੇ ਆ ਬਈ ਸ਼ਿਕੰਜਾ ਪਾਉਣ, ਸ਼ਿਕੰਜਾ ਪਾ ਕੇ ਲੈ ਕੇ ਆਉਣੇ ਆ, ਫਿਰ ਟਰਾਂਸਫਾਰਮਰ ਉਹ ਚ ਲੱਦਾਂਗੇ ਸ਼ਿਕੰਜੇ 'ਚ। ਪੰਮੂ ਕੇ ਵਾਲਾ ਪਾਉਣੇ ਆ ਸ਼ਿਕੰਜਾ ਜਾ ਕੇ। ਲੋ ਬਈ ਆ ਗਏ ਆਪਾਂ ਪੰਮੂ ਕੇ ਘਰੇ, ਤੇ ਇਹਨਾਂ ਵਾਲਾ ਪਾਉਣੇ ਆ ਸ਼ਿਕੰਜਾ ਯਾਰ, ਕਿਉਂਕਿ ਟਰਾਲੀ ਬਈ, ਟਰਾਲੀ ਤੇ ਪਹਿਲਾਂ ਲੱਦਿਆ ਹੋਇਆ ਟਰਾਂਸਫਾਰਮਰ, ਉਹ ਜਾਣੀ ਨਹੀਂ ਟਰਾਲੀ ਉੱਥੇ, ਬੈਕ ਨਹੀਂ ਲੱਗਣੀ, ਕਿਉਂਕਿ ਖੱਤਾ ਹੋ ਗਿਆ ਗਿੱਲਾ, ਮੀਂਹ ਮੂੰਹ ਪਿਆ ਤੁਹਾਡੇ ਸਾਹਮਣੇ ਹੀ, ਤੇ ਕਿਉਂਕਿ ਗਿੱਲਾ ਵੱਧ ਹੋ ਗਿਆ ਕਰਕੇ ਟਰਾਲੀ ਲੱਗਣੀ ਨਹੀਂ, ਆਪਾਂ ਪੰਗਾ ਲੈਣਾ ਹੀ ਨਹੀਂ ਬਾਅਦ 'ਚ ਟਰਾਲੀ ਫਸਾ ਕੇ ਬਾਈ। ਤਾਂ ਹੀ ਹੁਣ ਆਪਾਂ ਸ਼ਿਕੰਜਾ ਲੈਣ ਆਏ ਆ, ਸ਼ਿਕੰਜਾ ਪਾ ਕੇ ਉਹ 'ਚ ਲੱਦ ਕੇ ਲਿਜਾਵਾਂਗੇ। ਕੱਢਣਾ ਪੈਣਾ ਆਪਾਂ ਨੂੰ ਸ਼ਿਕੰਜਾ ਉੱਥੋਂ। ਇਹ ਆ ਵੀ ਪੰਮੂ ਵਾਲਾ 5050D, ਇਹਦੇ ਮਗਰ ਸ਼ਿਕੰਜਾ ਪਾਇਆ ਹੋਇਆ, ਪਰ ਆਪਾਂ ਇਹ ਨਹੀਂ ਲੈ ਕੇ ਜਾਣਾ ਕਿਉਂਕਿ ਇਹ ਟਰੈਕਟਰ ਹੈਗਾ ਸਾਫ਼, ਲਿਬੜ ਜਾਣਾ ਫਿਰ ਆਪਾਂ ਗਾਰੇ 'ਚ ਵਾੜਨਾ ਲਿਜਾ ਕੇ। ਤਾਂ ਹੀ ਆਪਾਂ ਕੱਲਾ ਸ਼ਿਕੰਜਾ ਕੱਢ ਲੈਣਾ ਬਾਈ ਇਹਦਾ। ਸ਼ਿਕੰਜਾ ਕੱਢਦੇ ਜੀ ਆ ਕੇ ਤੇ ਐਂਟਰ ਮਗਰ ਹੀ ਪਾਉਣੇ ਆ ਇਹਨੂੰ। ਥੱਲੇ ਕਰ ਦੀ। ਬੈਕ ਲਾ ਦਈਏ ਨਾ ਉਧਰ ਨੂੰ।
ਲੋ ਵੀਰੇ, ਮੀਂਹ ਪਈ ਜਾਂਦਾ। ਹੁਣ ਆ ਗਏ ਸੀ ਆਪਾਂ ਮੋਟਰ ਤੇ, ਟਰਾਂਸਫਾਰਮ ਟੰਗਣਾ ਸੀਗਾ ਆਪਣਾ ਜਿਹੜਾ ਨਵਾਂ ਲਿਆਂਦਾ ਹੁਣ, ਉਦੋਂ ਦੱਸਿਆ ਸੀ ਤੁਹਾਨੂੰ ਖਰਾਬ ਹੋ ਗਿਆ ਜਿਹੜਾ। ਤੇ ਆ ਲੋ, ਇੱਥੇ ਟੰਗਾਂਗੇ ਹੁਣ ਇਹਨੂੰ। ਚੱਲ ਆਪਾਂ ਲੱਡੂ ਲੁੱਡੂ ਲੈ ਆਏ ਆ ਮੱਥਾ ਟੇਕਣ ਨੂੰ ਪ੍ਰਸ਼ਾਦ, ਤੇ ਬਸ ਆਉਂਦਾ ਬੰਦਾ ਆਪਣਾ ਨਾਲ ਦਾ ਇੱਕ ਹੋਰ, ਤੇ ਟੰਗਦੇ ਆ ਇਹਨੂੰ ਫਿਰ, ਤੇ ਚਲਾਈਏ ਫਿਰ ਮੋਟਰ, ਨਹੀਂ ਤਾਂ ਕੱਦੂ ਆਪਣਾ ਲੇਟ ਹੋਈ ਜਾਂਦਾ। ਹਾਲਾ ਵੀਰੇ ਉਹਨਾਂ ਵਾਲਾ ਇਹ ਖੱਤਾ, ਉਹਦਾ ਹੋਈ ਜਾਂਦਾ ਕੱਦੂ ਲੇਟ। ਚਲੋ ਦੇਖਦੇ ਆ। ਨਿਗਾਹ ਲਾਉਂ ਤਾਂ ਜੀ ਜਿਵੇਂ ਲਾਉਣ ਚੋਰ ਆਉਂਦੇ ਆ, ਸਾਰੇ 10 ਮਿੰਟਾਂ 'ਚ ਭੜਕਾ ਕੇ ਮਾਰਦੇ ਆ, ਪਰ ਇਹ ਆਪਣੇ ਜਿਵੇਂ ਆਪ ਲਾਹੁਣ ਆਏ ਆ, ਇੱਧਰ ਬੱਸ ਹੋ ਜਾਂਦੀ ਆ।
ਉਹ ਜਿਹਨੇ ਏਕਣ ਕਰਨਾ, ਉਹਨਾਂ ਨੇ ਟੁੱਟਣ ਭੱਜਣ ਤੋਂ ਥੋੜ੍ਹਾ ਦੇਖਣਾ।
ਹਾਂ, ਫੇਰ ਵੀ ਆਪਣੇ ਵਰਗਿਆਂ ਦੀ ਬੱਸ ਹੋ ਜਾਣੀ, ਉਹਨਾਂ ਨੇ ਮਿੰਟਾਂ 'ਚ ਪੰਜਾਂ 'ਚ ਖੜਕਾ ਕੇ ਹੋ ਜਾਣਾ।
ਉਹਨਾਂ ਨੇ ਟੁੱਟਣ ਤੋਂ ਨਹੀਂ ਨਾ ਦੇਖਣਾ।
ਇਹ ਵੀ ਗੱਲ ਸਹੀ ਆ ਤੁਹਾਡੀ।
ਆਪਾਂ ਟੁੱਟਣ ਤੋਂ ਦੇਖਣਾ, ਉਹਨਾਂ ਨੇ
ਹਾਂ, ਉਹਨਾਂ ਨੇ ਨਹੀਂ ਦੇਖਣਾ ਜਮਾਂ ਵੀ।
ਉਹਨਾਂ ਨੇ ਕਹਿਣਾ
ਉਹਨਾਂ ਦੀ ਚੀਜ਼ ਭਾਵੇਂ ਸਾਲੀ 500 ਦੀ ਵਿਕੇ, ਆਪਣਾ 50,000 ਦਾ ਨੁਕਸਾਨ ਕਰਾ ਦੇਣਾ ਵਾ। ਲਓ ਵੀਰੇ, ਕਰਤਾ ਟਰਾਂਸਫਾਰਮ ਵੀ ਫਿੱਟ, ਹੁਣ ਬਸ ਤਾਰਾਂ ਲਾਉਣੀਆਂ ਰਹਿ ਗਈਆਂ ਕੱਲੀਆਂ ਇਹਦੀਆਂ। ਤਾਰਾਂ ਅੰਕਲ ਲਾਈ ਜਾਂਦਾ। ਹਾਂ, ਆਹ ਬੰਦੇ ਸਾਡੇ ਹੋਰ ਕੁਛ ਨਹੀਂ ਕਰਨਾ, ਚਾਹ ਪੀਣ ਤੇ ਲੱਗੇ ਹੋਏ ਆ, ਬਸ ਵਿਹਲੇ ਬੈਠੇ ਆ। ਡੱਕਾ ਡੁੱਕਾ ਤੋੜ ਲੋ ਅੜੀ ਕੁਛ। ਮੈਂ ਘੰਟਾ ਹੋ ਗਿਆ ਤੈਨੂੰ ਬੈਠਦੇ ਦੇਖਦੇ ਨੂੰ। ਲਓ ਵੀਰੇ, ਮੋਟਰ ਤਾਂ ਆਪਣੀ ਗਈ ਆ ਚੱਲ, ਟਰਾਂਸਫਾਰਮ ਚੱਲ ਹੋ ਗਿਆ ਓਕੇ। ਤੇ ਹੁਣ ਆਪਾਂ ਵੀ ਚੱਲੇ ਆ ਘਰ ਨੂੰ, ਆ ਨਿਬੜ ਗਿਆ ਕੰਮ। ਉਹ ਵਾਲੇ ਪਰਲੇ ਖੱਤੇ ਨੂੰ ਛੱਡਤਾ ਪਾਣੀ, ਤੇ ਦੇਖਦੇ ਆ ਕਦੋਂ ਭਰਦਾ ਤਾਂ ਫੇਰ ਕੱਢਦੇ ਆ ਗੇੜਾ ਇੱਧਰ ਨੂੰ ਮੋਟਰ ਨੂੰ। ਚਲੋ ਚੱਲੀਏ ਫਿਰ।